ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਨੂੰ ਜਾਂਦੇ ਹੋਏ ਜੋ ਰਾਹ ਦੇ ਵਿੱਚ ਅਲਕਨੰਦਾ ਤੇ ਗੰਗਾ ਦਾ ਸੰਗਮ ਆ, ਉੱਥੇ ਖੜ੍ਹੇ ਆ। ਉਸ ਦੇ ਕਿਨਾਰੇ ਤੇ ਸੰਘਣੀ ਆਬਾਦੀ ਘਰਾਂ ਦੀ, ਨਾਲ ਨਾਲ ਉਸ ਸੰਗਮ ਦੇ ਉੱਪਰ ਸੈਂਟਰਲ ਸੰਸਕ੍ਰਿਤ ਯੂਨੀਵਰਸਿਟੀ ਦੀ ਵੱਡੀ ਬਿਲਡਿੰਗ ਤੇ ਛੋਟੇ ਛੋਟੇ ਘਰ, ਤੇ ਇਹ ਗੰਗਾ ਤੇ ਅਲਕਨੰਦਾ ਦਾ ਸੰਗਮ। ਇਹ ਵਿਊ ਸੰਗਮ ਦਾ, ਨਾਲ ਪਹਾੜ, ਪਹਾੜਾਂ ਦੇ ਥੱਲੇ ਜੜ ਦੇ ਵਿੱਚ ਯੂਨੀਵਰਸਿਟੀ। ਸੰਗਮ ਤੋਂ ਦਸ ਕੁ ਮੀਟਰ, ਪੰਦਰਾਂ ਕੁ ਮੀਟਰ ਦੀ ਉਚਾਈ ਤੇ ਸੈਂਟਰਲ ਯੂਨੀਵਰਸਿਟੀ, ਤੇ ਇਹ ਦੋਨੋਂ ਨਦੀਆਂ ਜਿੱਥੇ ਮਿਲਦੀਆਂ ਨੇ, ਇਹ ਸੰਗਮ ਹੈ। ਲੋਕ ਇੱਥੇ ਯਾਤਰੂ ਜੋ ਅੱਗੇ ਜਾਂਦੇ ਆ, ਜੋ ਹਿੰਦੂ ਤੀਰਥ ਯਾਤਰਾ ਲਈ ਜਾਂਦੇ ਆ ਜਾਂ ਸਿੱਖ ਭਰਾ ਜਾਂਦੇ ਆ ਹੇਮਕੁੰਟ ਸਾਹਿਬ, ਉਹ ਸਾਰੇ ਇੱਥੇ ਇੱਕ ਵਾਰ ਰੁਕਦੇ ਜ਼ਰੂਰ ਆ। ਥੱਲੇ ਲੋਕ ਇਸ਼ਨਾਨ ਵੀ ਕਰ ਰਹੇ ਆ। ਅਸੀਂ ਇੱਧਰਲੇ ਪਾਸੇ ਉਚਾਈ ਵਾਲੇ ਪਾਸੇ ਖੜ੍ਹੇ ਹਾਂ, ਜੋ ਰੋਡ ਜਾਂਦੀ ਹੈ। ਸਾਡੀ ਟੈਕਸੀ ਇੱਥੇ ਰੋਕੀ ਗਈ ਤਾਂ ਕਿ ਸੰਗਮ ਨੂੰ ਦੇਖਿਆ ਜਾ ਸਕੇ।